ਸਿਆਣੇ ਦੀ ਕਹਾਵਤ ਹੈ ਕਿ ਜਿਸ ਨੂੰ ਕੰਮ ਕਰਨ ਦਾ ਆ ਜਾਏ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਕੰਮ ਕੋਈ ਵੀ ਹੋਵੇ, ਅਗਰ ਬੰਦਾ ਮਿਹਨਤ ਦੇ ਨਾਲ ਤੇ ਨਾਲ ਦੀ ਨਾਲ ਖੁਸ਼ ਹੋ ਕੇ ਕੰਮ ਕਰੇ, ਤਾਂ ਕਿਤੇ ਨਾ ਕਿਤੇ ਉਹ ਕੰਮ ਦੇ ਵਿੱਚ ਉਸ ਨੂੰ ਫਲ ਜ਼ਰੂਰ ਮਿਲਦਾ ਹੈ। ਸਿਆਣੇ ਦੀ ਕਹਾਵਤ ਹੈ ਕਿ ਜਿਸ ਨੂੰ ਕੰਮ ਕਰਨ ਦਾ ਆ ਜਾਏ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਕੰਮ ਕੋਈ ਵੀ ਹੋਵੇ, ਅਗਰ ਬੰਦਾ ਮਿਹਨਤ ਦੇ ਨਾਲ ਤੇ ਨਾਲ ਦੀ ਨਾਲ ਖੁਸ਼ ਹੋ ਕੇ ਕੰਮ ਕਰੇ, ਤਾਂ ਕਿਤੇ ਨਾ ਕਿਤੇ ਉਹ ਕੰਮ ਦੇ ਵਿੱਚ ਉਸ ਨੂੰ ਫਲ ਜ਼ਰੂਰ ਮਿਲਦਾ ਹੈ। ਤਾਂ ਇਸ ਨੂੰ ਲੈ ਕੇ ਖੇਤੀ ਦੀ ਗੱਲ ਕਰਾਂਗੇ। ਖੇਤੀ ਨੂੰ ਲੈ ਕੇ ਕਾਫੀ ਕਿਸਾਨ ਭਾਵੇਂ ਬਾਰਡਰ ਦੇ ਉੱਤੇ ਬੈਠੇ ਨੇ ਕਿ ਸਾਨੂੰ MSP ਦੀ ਲੋੜ ਹੈ ਜਾਂ ਫਿਰ ਸਾਡਾ ਮੁੱਲ ਫਸਲਾਂ ਦਾ ਨਹੀਂ ਮਿਲ ਰਿਹਾ। ਠੀਕ ਹੈ, MSP ਵਾਸਤੇ ਵੀ ਕਿਸਾਨ ਆਪਣੀ ਲੜਾਈ ਉਹ ਅਲੱਗ ਲੜ ਰਹੇ ਨੇ, ਪਰ ਲੋੜ ਕਿਉਂ ਪਈ MSP ਦੀ, ਜਾਂ ਫਿਰ ਅੱਜ ਕੱਲ੍ਹ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਹੇ ਨੇ, ਕਿਉਂ ਵਾਧੇ 'ਚ ਨਹੀਂ ਜਾ ਰਹੇ? ਇਸੇ ਨੂੰ ਲੈ ਕੇ ਇੱਕ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਇੱਕ ਕਿਸਾਨ ਦੇ ਖੇਤ ਦੇ ਵਿੱਚ ਪਹੁੰਚੇ ਹਾਂ, ਤਾਂ ਉਹਦੇ ਨਾਲ ਗੱਲਬਾਤ ਵੀ ਕਰਾਂਗੇ ਕਿਸ ਤਰੀਕੇ ਨਾਲ ਉਹ ਕਿਸਾਨ ਖੁਸ਼ਹਾਲ ਹੈ, ਫਸਲਾਂ ਉਹ ਵੀ ਬੀਜਦਾ ਹੈ, ਜ਼ਮੀਨ ਦੇ ਵਿੱਚ ਅਲੱਗ ਤਰ੍ਹਾਂ ਦੀ ਖੇਤੀ ਕਰਨ ਦੀ ਉਸਨੇ ਸੋਚੀ ਹੋਈ ਹੈ, ਪਰ ਖੇਤੀ ਕਿਹੜੀ ਕਰ ਰਿਹਾ ਹੈ ਜਿਹੜੀ ਅੱਜ ਤੋਂ ਕਈ ਸਾਲ ਪਹਿਲਾਂ ਆਪਣੇ ਕਿਸਾਨ ਕਰਦੇ ਸੀ, ਭਾਵੇਂ ਛੋਲਿਆਂ ਦੀ ਹੋਈ ਜਾਂ ਫਿਰ ਮੂੰਗਫਲੀ ਦੀ ਗੱਲ ਕਰੀਏ, ਹਲਦੀ ਦੀ ਗੱਲ ਕਰੀਏ, ਗੰਨੇ ਦੀ ਗੱਲ ਕਰੀਏ। ਇਸ ਨੂੰ ਲੈ ਕੇ ਸਾਡੇ ਨਾਲ ਨੇ, ਅਸੀਂ ਗੱਲ ਨਿਊ ਚੰਡੀਗੜ੍ਹ ਦੇ ਇਲਾਕੇ ਦੀ ਗੱਲ ਕਰਾਂਗੇ, ਜਿੱਥੇ ਕਿ ਭਾਵੇਂ ਪਹਾੜੀ ਏਰੀਆ ਬੋਲਿਆ ਜਾਂਦਾ, ਸ਼ਿਵਾਲਿਕ ਦੀ ਪਹਾੜੀ ਦੇ ਨਜ਼ਦੀਕ ਇਹ ਏਰੀਆ ਪੈਂਦਾ ਹੈ। ਕਾਫੀ ਜਾਨਵਰ ਵੀ ਮਾਰ ਕਰਦੇ ਨੇ ਫਸਲਾਂ ਉੱਤੇ, ਪਰ ਫਿਰ ਵੀ ਕਿਤੇ ਨਾ ਕਿਤੇ ਬਿਨਾਂ ਸਪਰੇਅ ਤੋਂ, ਬਿਨਾਂ ਕਿਸੇ ਕੋਈ ਕੈਮੀਕਲ ਤੋਂ ਜਿਹੜੇ ਫਸਲਾਂ ਨੂੰ ਉਗਾਇਆ ਜਾ ਰਿਹਾ ਹੈ। ਤੇ ਇੱਕ ਤਸਵੀਰ ਤੁਹਾਨੂੰ ਦਿਖਾ ਦਈਏ ਪਹਿਲਾਂ, ਆਹ ਜਿਹੜਾ ਖੇਤ ਅੱਧਾ ਕਿੱਲਾ ਲਾਇਆ ਹੋਇਆ ਹੈ ਬਾਈ ਨੇ, ਤਾਂ ਇਹ ਛੋਲਿਆਂ ਦੀ ਹੈ, ਜਿਹੜੇ ਦੇਸੀ ਛੋਲੇ ਹੁੰਦੇ ਨੇ, ਤਾਂ ਉਹਨਾਂ ਦੀ ਫਸਲ ਜਿਹੜੀ ਲਾਈ ਹੋਈ ਹੈ, ਜਿਸ ਦਾ ਰੇਟ ਅੱਜ ਮਾਰਕੀਟ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ 100 ਰੁਪਏ ਕਿੱਲੋ ਜਿਹੜੇ ਛੋਲੇ ਮਿਲਦੇ ਨੇ। ਤੇ ਕਣਕ ਦੀ ਗੱਲ ਕਰੀਏ, ਕਣਕ ਬਹੁਤ ਘੱਟ ਰੇਟ ਤੇ ਚੁੱਕੀ ਜਾਂਦੀ ਹੈ ਮੰਡੀਆਂ ਦੇ ਵਿੱਚ। ਤਾਂ ਇਹ ਜਿਹੜੀ ਬੇਸਿਕ ਲੋੜ ਹੈ, ਹਰ ਬੰਦਾ ਛੋਲਿਆਂ ਨੂੰ ਖਾਂਦਾ ਵੀ ਹੈ ਤੇ ਦੁਕਾਨ ਦੇ ਉੱਤੇ ਵੀ ਮਹਿੰਗੇ ਵਿਕਦੇ ਨੇ। ਮਿਹਨਤ ਜ਼ਰੂਰ ਹੁੰਦੀ ਹੈ, ਪਰ ਮਿਹਨਤ ਦੇ ਨਾਲ ਮੁਨਾਫਾ ਵੀ ਵੱਧ ਹੁੰਦਾ ਹੈ। ਤਾਂ ਕੀ ਨਾਮ ਹੈ ਜੀ ਆਪਣਾ?
ਸੋਮਨਾਥ ਜੀ।
ਸੋਮਨਾਥ ਜੀ, ਕਿਹੜਾ ਪਿੰਡ ਹੈ? ਤੇ ਮਾਜਰੀ।
ਮਾਜਰੀ ਜੀ। ਹਾਂਜੀ।
ਇਹ ਖਰੜ 'ਚ ਪੈਂਦਾ ਹੈ?
ਹਾਂਜੀ, ਹਾਂਜੀ।
ਅੱਛਾ, ਜਿਸ ਤਰੀਕੇ ਨਾਲ ਪਹਿਲਾਂ ਬਜ਼ੁਰਗ ਕਿਸਾਨ ਸਾਡੇ ਜਿੰਨੇ ਵੀ ਨੇ, ਤਾਂ ਫਸਲਾਂ ਬਹੁਤ ਰਵਾਇਤੀ ਬੀਜਦੇ ਸੀ, ਜਿਸ ਤਰੀਕੇ ਨਾਲ ਛੋਲੇ ਹੋ ਗਏ ਤਾਂ ਤੁਸੀਂ ਬੀਜੇ ਹੋਏ ਨੇ, ਤਾਂ ਫਿਰ ਮੂੰਗਫਲੀ ਹੋ ਗਈ, ਤਾਂ ਹਲਦੀ ਹੋ ਗਈ, ਇਸ ਤਰੀਕੇ ਨਾਲ।
ਹਾਂਜੀ। ਹਾਂਜੀ।
ਤਾਂ ਤੁਸੀਂ ਜਿਹੜੀ ਇਹ ਫਸਲ ਛੋਲੇ ਦੀ ਲਾਈ ਹੈ, ਇਹਦੇ ਵਿੱਚ ਕਿੰਨੀਆਂ ਕੁ ਸਪਰੇਹਾਂ, ਕਿੰਨੇ ਕੁ ਪਾਣੀ ਜਾਂ ਕਿੰਨਾ ਕੁ ਮਹਿੰਗਾ ਬੀਜ ਤੁਸੀਂ ਲਿਆ ਜੀ?
ਹਾਂਜੀ। ਸਪਰੇਅ ਤਾਂ ਜੀ ਇੱਕ ਅੱਧੀ ਹੋਊਗੀ ਜੀ ਬਸ, ਬਾਅਦ ਵਿੱਚ ਜਾ ਕੇ, ਐਂਡ 'ਚ ਜਾ ਕੇ।
ਹੂੰ।
ਜੀ, ਉਹ ਵੀ ਕਰਨੀ ਪੈਗੀ।
ਅੱਛਾ ਜੀ।
ਨਹੀਂ ਕੋਈ ਲੋੜ ਨਹੀਂ। ਹਾਂਜੀ।
ਤੇ ਜਿਹੜਾ ਬੀਜ ਕਿੰਨਾ ਮਹਿੰਗਾ ਲਿਆ?
ਬੀਜ ਤਾਂ ਜੀ ਨੇ ਫ੍ਰੀ ਮਿਲਿਆ, ਐਗਰੀਕਲਚਰ ਵਾਲਿਆਂ ਦੇ।
ਐਗਰੀਕਲਚਰ।
ਹਾਂਜੀ।
ਫ੍ਰੀ ਬੀਜ?
ਫ੍ਰੀ ਦੇ ਜੀ, ਮੈਂ ਬੁਲਾ ਕੇ ਖੁਦ।
ਅੱਛਾ, ਮਿਹਨਤ ਕਿੰਨੀ ਕੁ ਲੋੜ ਪੈਂਦੀ ਹੈ?
ਮਿਹਨਤ ਦੀ ਕੋਈ ਲੋੜ ਨਹੀਂ ਪਰ। ਨਾ, ਬੀਜ ਤੇ ਇੱਕ ਗੜਾਈ ਗੋਡੀ ਕਰਾਈ ਬਸ।
ਅੱਛਾ।
ਹਾਂਜੀ।
ਅੱਛਾ, ਪਾਣੀ ਪੂਣੀ ਦੀ?
ਪਾਣੀ ਤਾਂ ਕੋਈ ਲਾਇਆ ਨਹੀਂ।
ਕੋਈ ਲੋੜ ਨਹੀਂ।
ਹੁਣ ਜੀ ਜੇ ਲੋੜ ਪਈ, ਜੇ ਨਾ ਬਾਰਿਸ਼ ਪਈ ਤਾਂ 20 ਤਰੀਕ ਕਹਿੰਦੇ ਮੀਂਹ ਪੈਣਾ, ਨਾ ਪਿਆ ਤਾਂ ਅਸੀਂ ਤੇ ਸਪਰੇਅ ਕਰ ਦੇਣੀ ਪਾਣੀ ਦੀ।
ਅੱਛਾ।
ਸਾਡੇ ਕੋਲ ਪੰਪ ਹੈ ਬੜਾ, ਟਰੈਕਟਰ ਵਾਲਾ, ਉੱਤੇ ਸਪਰੇਅ ਕਰ ਦੇਣੀ।
ਅੱਛਾ, ਪਹਿਲਾਂ ਵੀ ਬੀਜਦੇ ਹੋ ਜਾਂ ਪਹਿਲੀ ਵਾਰ?
ਇਹ ਪਹਿਲਾਂ ਬੀਜੇ।
ਪਹਿਲੀ ਬੀਜਦੇ ਹੋ।
ਹਾਂਜੀ।
ਕਿੰਨਾ ਕੁ ਮੁਨਾਫਾ ਹੁੰਦਾ ਬਾਈ ਜੀ, ਜਿੱਥੇ
ਮੁਨਾਫਾ ਇਹਦੇ ਚ ਮੁਨਾਫਾ ਹੀ ਮੁਨਾਫਾ। ਹਾਂਜੀ।
ਜਿਹੜਾ ਇੱਕ ਰਵਾਇਤੀ ਫਸਲਾਂ ਆਪਣੀਆਂ ਹੁੰਦੀਆਂ, ਝੋਨਾ ਹੋ ਗਿਆ ਜਾਂ ਫਿਰ ਕਣਕ ਹੋ ਗਈ।
ਨਹੀਂ ਜੀ, ਇਹ ਤਾਂ
ਪਰ ਜਿਹੜੀ ਇਹ ਉਹਦੇ ਮਿਹਨਤ ਹੀ ਬਹੁਤ ਹੁੰਦੀ ਹੈ, ਪਾਣੀ ਬਹੁਤ ਲੱਗਦੇ ਨੇ, ਕੱਦੂ ਵੀ ਹੋਣਾ ਹੈ, ਕਣਕ ਦੀ ਵੀ ਰਾਖੀ ਬਹੁਤ ਕਰਨੀ ਪੈਂਦੀ ਹੈ।
ਹਾਂਜੀ, ਹਾਂਜੀ।
ਕਈ ਵਾਰੀ ਲੰਪੀ ਸਕਿਨ ਵਰਗੀ ਵੀ ਜਿਹੜੀ ਬਿਮਾਰੀ ਪੈ ਜਾਂਦੀ ਹੈ ਕਣਕ ਨੂੰ ਜਾਂ ਫਿਰ ਝੋਨੇ ਨੂੰ ਵੀ। ਪਰ ਹੁਣ ਤੁਸੀਂ ਜਿਹੜੀ ਛੋਲਿਆਂ ਦੀ, ਇਹਦੇ ਵਿੱਚ ਕੋਈ ਬਿਮਾਰੀ ਦਾ ਖਤਰਾ ਤਾਂ ਨਹੀਂ ਹੈ?
ਨਹੀਂ ਜੀ, ਕਈ ਵਾਰ ਛੋਲੇ ਬੀਜੇ, ਕੋਈ ਹਾਲ ਤੱਕ ਬਿਮਾਰੀ ਨਹੀਂ ਹੈ।
ਕੋਈ ਬਿਮਾਰੀ ਨਹੀਂ?
ਨਾ।
ਤਾਂ ਲੱਗਦਾ ਕਿ ਜਦੋਂ ਆਪਾਂ ਪਿਛਲੀਆਂ ਆਪਣੀਆਂ ਜਿਹੜੀਆਂ ਫਸਲਾਂ ਟੁੱਟੇ ਆ, ਉਸ ਤੋਂ ਬਾਅਦ ਹੀ ਕਿਸਾਨ ਦੁਖੀ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਦੋਵੇਂ ਫਸਲਾਂ ਮੇਨ ਮੰਨੀਆਂ ਜਾ ਰਹੀਆਂ ਹੁਣ ਤਾਂ।
ਹਾਂਜੀ।
ਨਹੀਂ, ਪਹਿਲਾਂ ਇਹ ਫਸਲਾਂ ਵੀ ਹੁੰਦੀਆਂ ਜਿਹੜੀਆਂ ਮਹਿੰਗੇ ਰੇਟ ਤੇ ਜਿਹੜੀ ਫਸਲ ਵਿਕਦੀ ਹੈ।
ਹਾਂਜੀ, ਇਹ ਫਸਲ ਦਾ ਬੜਾ ਫਾਇਦਾ ਜੀ। ਇਹ ਆਪਣਾ ਜੀ ਮਸਰੀ ਹੋਈ, ਛੋਲੇ ਹੋਏ, ਸਰੋਂ ਹੋਈ, ਮਾਂਹ ਹੋਏ, ਬੜਾ ਫਾਇਦਾ ਇਹਨਾਂ ਦਾ।
ਤੁਸੀਂ ਫਿਰ ਕਣਕ ਤੋਂ ਅਲੱਗ ਮੇਰੇ ਖਿਆਲ ਇਹ ਚੀਜ਼ਾਂ ਜ਼ਿਆਦਾ ਲਾਉਂਦੇ ਹੋ?
ਜੀ, ਲਾਉਂਦੇ ਸੀ, ਹਾਂਜੀ।
ਸਰੋਂ ਵੀ?
ਮਾਂਹ ਲਾਤੇ।
ਅੱਛਾ, ਮਾਂਹ ਵੀ ਲਾਤੇ।
ਹਾਂਜੀ।
ਇਹ ਵੀ ਫਿਰ ਕਿਸ ਤਰ੍ਹਾਂ ਤੁਸੀਂ ਅੱਗੇ ਮੰਡੀ 'ਚ ਕੀ ਕੀ ਰੇਟ ਵਿਕਦਾ ਤੁਹਾਡਾ ਫਿਰ?
ਇਹ ਤਾਂ ਜੀ ਬਹੁਤ ਰੇਟ ਹੈ, 100 ਦੇ ਲਗਭਗ।
ਅੱਛਾ ਜੀ।
ਹਾਂਜੀ।
ਖੁਸ਼ਹਾਲ ਹੈ ਤੁਸੀਂ?
ਹਾਂਜੀ, ਬਹੁਤ ਰੇਟ ਠੀਕ ਹੈ ਜੀ, ਹੈ ਨਾ।
ਪਰ ਇੱਕ ਪਾਸੇ ਕਿਸਾਨ ਜਿਹੜੇ ਧਰਨੇ ਤੇ ਬੈਠੇ ਨੇ, ਐਮਐਸਪੀ ਦੀ ਲੋੜ ਹੈ ਸਾਨੂੰ, ਕਿ ਉਹ ਕਿਆ ਲੱਗਦਾ ਕਿ ਕਾਰਨ ਕੀ ਬਣਿਆ ਕਿ ਅੱਜ ਤੋਂ ਇੰਨੇ ਸਾਲ ਪਹਿਲਾਂ ਕਿਸਾਨ ਆਪਣੇ ਖੇਤੀ ਕਰਦੇ ਆਏ ਨੇ, ਅੱਜ ਤੱਕ ਐਮਐਸਪੀ ਦੀ ਲੋੜ ਨਹੀਂ ਪਈ।
ਹਾਂਜੀ।
ਪਰ ਹੁਣ ਜਿਹੜੀ ਕਿਸਾਨਾਂ ਨੂੰ ਲੋੜ ਪੈ ਰਹੀ ਹੈ, ਕਾਰਨ ਕੀ ਮੰਨਦੇ ਕਿ ਆਪਣੇ ਨੌਜਵਾਨ ਕੰਮ ਕਰਨਾ ਛੱਡ ਗਏ ਜਾਂ ਫਿਰ ਕਿਤੇ ਨਾ ਕਿਤੇ
ਅਸਲੀ ਕੰਮ ਆਹੀ ਹੈ ਜੀ। ਹਾਂ, ਕੰਮ ਨਹੀਂ ਕਰਦੇ। ਕੰਮ ਸਾਰਾ ਭਈਆਂ ਤੇ ਹੈ। ਆਪ ਤਾਂ ਗੱਡੀ 'ਚ ਗੇੜਾ ਮਾਰਿਆ, ਲੱਗ ਗਏ, ਮੋਟਰਸਾਈਕਲ ਤੇ ਗੇੜਾ ਮਾਰਿਆ, ਲੱਗ ਗਏ। ਕੰਮ ਨਹੀਂ ਕੋਈ ਕਰਦਾ।
ਅਸਲ ਕਿਹਾ ਜਾਂਦਾ ਸਿਆਣਿਆਂ ਵੱਲੋਂ ਕਿ ਜਦੋਂ ਕਿਸੇ ਘਰ ਦਾ ਕੋਈ ਰਾਖੀ ਕਰਨ ਵਾਲਾ ਨਾ ਹੋਵੇ, ਮਾਲਕ ਚੁਕੰਨਾ ਨਾ ਹੋਵੇ, ਤਾਂ ਉਹ ਘਰ ਵੀ ਬਰਬਾਦ ਹੋ ਜਾਂਦਾ ਹੈ। ਇਸ ਤਰ੍ਹਾਂ ਖੇਤ ਵੀ ਲੱਗਦਾ ਫਿਰ ਬਰਬਾਦ ਹੀ ਹੋ ਜਾਂਦਾ।
ਬਰਬਾਦ ਹੀ ਹੋਊਗਾ ਜੀ ਫਿਰ ਤਾਂ। ਜੇ ਕੰਮ ਨਹੀਂ ਕਰਨਾ ਫਿਰ ਤਾਂ ਬਰਬਾਦ ਹੀ ਹੋਊਗਾ। ਹਾਂਜੀ।
ਪੂਰਾ ਪਰਿਵਾਰ ਤੁਹਾਡਾ ਕਰਦਾ
ਨਾ ਜੀ ਨਾ, ਖੇਤੀ ਸੀ ਪੂਰੇ ਜੀ। ਹਾਂ, ਮੇਰਾ ਭਰਾ ਤਾਂ ਖੇਤੀ ਜਾਂਦਾ ਹੀ ਨਹੀਂ।
ਅੱਛਾ ਜੀ।
ਹਾਂ, ਇੱਕ ਮੇਰਾ ਭਤੀਜਾ, ਥੋੜ੍ਹਾ ਜਿਹਾ ਮੇਰਾ ਤਾਂ ਆਪਣੀ ਬਿਜ਼ਨਸ ਦੂਆ ਕਰ ਲਿਆ ਮੈਂ ਥੋੜ੍ਹਾ ਜਿਹਾ।
ਹਾਂਜੀ।
ਇਹ ਤਾਂ ਖੇਤ 'ਚ ਰਹਿੰਦੇ ਪੱਕੇ।
ਕਿੰਨੀ ਕੁ ਜ਼ਮੀਨ ਆਪਣੇ ਕੋਲ?
ਜ਼ਮੀਨ ਦੇ ਹੈਗੇ ਸਾਡੇ ਕੋਲ ਜੀ 18-20 ਕਿੱਲੇ।
18-20 ਕਿੱਲੇ ਹੈਗੇ।
ਹਾਂਜੀ, ਇਕੱਠੇ।
ਉਹਦੇ ਵਿੱਚ ਸਾਰੀ ਇਸ ਤਰੀਕੇ ਦੀਆਂ ਫਸਲਾਂ ਲਾਉਂਦੇ?
ਹਾਂਜੀ, ਹਾਂਜੀ।
ਕੋਈ ਤੁਹਾਨੂੰ ਕਰਜ਼ਾ ਚੱਕਣ ਦੀ ਲੋੜ ਨਹੀਂ ਪੈ ਰਹੀ?
ਕੋਈ ਨਹੀਂ, ਨਾ।
ਅੱਛਾ, ਖੁਦਕੁਸ਼ੀਆਂ ਬਹੁਤ ਕਰ ਰਹੇ ਕਿਸਾਨ।
ਕੋਈ ਖੁਦਕੁਸ਼ੀ ਦਾ ਚੱਕਰ ਨਹੀਂ ਹੈ, ਕੋਈ ਹੋਰ ਨਹੀਂ, ਸਭ ਕੁਛ ਸਾਡੀ ਜਗ੍ਹਾ, ਸਾਡਾ ਕੰਮ ਕਾਰ ਦੇਖੋ, ਵਧੀਆ ਕੰਮ ਕਾਰ ਹੈ।
ਵਧੀਆ ਕੰਮ ਕਰ।
ਬਹੁਤ ਵਧੀਆ ਫੁਲਕਾ ਮਿਲਦਾ।
ਅੱਛਾ, ਕੀ ਕਹੋਗੇ ਤੁਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਕਿ ਕਿਸਾਨ ਜਿਹੜੇ ਆਪਣੀਆਂ ਪੁਰਾਣੀਆਂ ਇਸ ਫਸਲਾਂ ਤੋਂ ਟੁੱਟ ਗਏ ਨੇ, ਝੋਨੇ ਦੇ ਨਾਲ ਕਣਕ ਦੀ ਫਸਲ ਨੂੰ ਬੀਜਦੇ ਨੇ ਇਕੱਲੇ, ਤਾਂ ਕਿਸ ਤਰੀਕੇ ਨਾਲ ਤੁਸੀਂ ਕੀ ਸੁਝਾਅ ਦਿਓਗੇ?
ਹਾਂਜੀ, ਹਾਂਜੀ। ਦੇਖੋ ਜੀ, ਫਸਲਾਂ ਜ਼ਰੂਰੀ ਹੈ ਬਹੁਤ। ਹਾਂਜੀ, ਪਰਿਵਾਰ ਵਾਸਤੇ ਬਹੁਤ ਜ਼ਰੂਰੀ ਹੈ। ਇਹਨੂੰ ਲਾਜ਼ਮੀ ਲਾਓ। ਹਾਂਜੀ।
ਇਹ ਲੋੜ ਹੈ।
ਜ਼ਰੂਰੀ ਲੋੜ ਹੈ।
ਬਿਲਕੁਲ, ਤੁਸੀਂ ਦੇਖੋ ਕਿ ਸਾਬਕਾ ਸਰਪੰਚ ਸਾਡੇ ਨਾਲ ਜਗਦੀਪ ਸਿੰਘ ਰਾਣਾ ਜੀ ਸਾਡੇ ਨਾਲ ਨੇ। ਰਾਣਾ ਜੀ, ਕਿਹਾ ਜਾਂਦਾ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਕਿਹਾ, ਘਰ ਦਾ ਵਿੱਚ ਰਾਖੀ ਅਗਰ ਮਾਲਕ ਸਹੀ ਹੋਵੇ ਤਾਂ ਚੋਰੀ ਵੀ ਉਸ ਘਰ ਨਹੀਂ ਹੁੰਦੀ, ਤਾਂ ਬੰਦਾ ਦੁਖੀ ਵੀ ਨਹੀਂ ਹੁੰਦਾ। ਪਰ ਖੇਤ ਦੇ ਵਿੱਚ ਵੀ ਲੱਗਦਾ ਕਿ ਆਪਣੇ ਜਿਹੜੇ ਮਾਲਕ ਸੀ, ਕਿਸਾਨ ਸੀ, ਉਹ ਖੇਤਾਂ ਨਾਲੋਂ ਨੌਜਵਾਨ ਟੁੱਟ ਗਏ ਨੇ, ਗੱਡੀਆਂ 'ਚ ਗੇੜੀ ਮਾਰਨੀ, ਕਦੀ ਕਲੱਬਾਂ 'ਚ ਜਾਣਾ, ਤਾਂ ਫਿਰ ਉਹ ਖੇਤ ਦੇ ਨਜ਼ਦੀਕ ਨਹੀਂ ਆਉਣਾ, ਤਾਂ ਫਸਲਾਂ ਵੀ ਉਸ ਤਰੀਕੇ ਨਾਲ ਨਹੀਂ ਹੋ ਰਹੀਆਂ, ਦੁਖੀ ਵੀ ਕਿਸਾਨ ਹੋ ਰਿਹਾ। ਪਰ ਜਿਹੜੀ ਇਹ ਫਸਲਾਂ ਪਿਛਲੀਆਂ ਸ਼ੁਰੂ ਕੀਤੀਆਂ ਨੇ ਬਾਈ ਨੇ, ਤਾਂ ਬੜਾ ਖੁਸ਼ ਦਿਖਾਈ ਦੇ ਰਿਹਾ, ਤੁਸੀਂ ਵੀ ਰੋਜ਼ਾਨਾ ਦੇਖਦੇ ਹੋ।
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ, ਇਹ ਗੱਲ ਮੰਨਣੀ ਪਊਗੀ। ਜਿਹੜੇ ਆਮ ਸਾਡੇ ਕਿਸਾਨਾਂ ਦੇ ਬੱਚੇ ਹੈ, ਉਹ ਦਿਲਚਸਪੀ ਨਹੀਂ ਲੈਂਦੇ ਇਹਦੇ ਵਿੱਚ। ਬਿਲਕੁਲ। ਇਹੀ ਕਾਰਨ ਹੈ ਵੀ ਸਾਨੂੰ ਸਾਰਾ ਕੁਝ ਮਹਿੰਗਾ ਪੈਂਦਾ ਹੈ।
ਬਿਲਕੁਲ।
ਜੇ ਖੇਤ ਵਿੱਚ ਨੱਕਾ ਵੀ ਮੋੜਨਾ ਹੈ, ਤਾਂ ਅਸੀਂ ਫਿਰ ਉੱਥੇ ਦੇ ਭਈਏ ਨੂੰ ਫੋਨ ਕਰਦੇ ਆ ਵੀ ਉਹ ਨੱਕਾ ਮੋੜ ਦੀਂ, ਤੇਰਾ ਕਿਆਰਾ ਭਰ ਗਿਆ ਹੋਣਾ।
ਬਿਲਕੁਲ, ਬਿਲਕੁਲ।
ਕਈ ਵਾਰੀ ਐਸੇ ਵੀ ਆ ਜਿਹੜੇ 8-8 ਦਿਨ ਖੇਤ 'ਚ ਜਾਂਦੇ ਨਹੀਂ ਹੈ। ਤੇ ਦੂਸਰੀ ਗੱਲ ਹੈ, ਜਿਹੜੀ ਸਾਡੀਆਂ ਇਹ ਫਸਲਾਂ ਹੈ, ਝੋਨਾ, ਕਣਕ ਐਰਾ ਵਗੈਰਾ, ਆਪਾਂ ਸਾਰੇ ਇਹਨਾਂ ਦੇ ਪਿੱਛੇ ਹੀ ਪਏ ਹੋਏ ਆ ਕਿ ਜਿਹੜੀਆਂ ਹੁਣ ਬਿਮਾਰੀਆਂ ਫੈਲ ਰਹੀਆਂ ਹੈ, ਇਹਦਾ ਮੇਨ ਕਾਰਨ ਹੈ ਜ਼ਿਆਦਾ ਸਪਰੇਆਂ ਤੇ ਜ਼ਿਆਦਾ ਖਾਦਾਂ। ਤੇ ਮੈਂ ਆਪਣੇ ਖੇਤ ਬੀਜਦਾ ਹੁੰਦਾ, ਮੈਂ 1 ਕਿੱਲਾ ਬੀਜ ਦਾ ਕਣਕ ਦਾ, ਜਿਹਦੇ ਵਿੱਚ ਨਾ ਸਪਰੇਅ ਨਾ ਰੇਹ। ਅੱਛਾ। ਤੇ ਉਹਦੇ ਵਿੱਚ ਝਾੜ ਘੱਟ ਜ਼ਰੂਰ ਆਉਂਦਾ ਹੈ। ਲੇਕਿਨ ਉਹਦਾ ਇਹ ਬਹੁਤ ਬੜਾ ਕਾਰਨ ਹੈ ਇਹ ਵੀ ਉਹ ਬਿਲਕੁਲ ਵਧੀਆ ਕਣਕ ਹੁੰਦੀ ਹੈ, ਨਾ ਕੋਈ ਬਿਮਾਰੀ। ਖਾਣ ਅਸੀਂ ਉਹੀ ਰੱਖਦੇ ਆ। ਅੱਛਾ। ਤੇ ਸਾਡੇ ਯਾਰਾਂ ਮਿੱਤਰਾਂ ਦੋ ਤਿੰਨ ਨੂੰ ਪਤਾ ਚੱਲ ਗਿਆ ਵੀ ਇਹਦੇ ਕੋਲ 1 ਕਿੱਲਾ ਕਣਕ ਦਾ ਹੁੰਦਾ ਹੈ। ਹਾਂ, ਹਾਂ, ਹਾਂ। ਤਾਂ ਮੈਸੇਜ ਆ ਵੀ ਸਾਨੂੰ 2 ਕੁਇੰਟਲ ਜ਼ਰੂਰ ਦੇ ਦਿਓ। ਤਾਂ ਅਸੀਂ ਚਲੋ ਸਭ ਨੂੰ ਕਹੋਗੇ ਵੀ ਜਿਹੜੀ ਘਰਾਂ ਤੁਸੀਂ ਚੀਜ਼ ਖਾਣੀ ਹੈ, ਵੀ ਉਹਨੂੰ ਜ਼ਰੂਰ ਇਸ ਤਰ੍ਹਾਂ ਰੱਖੋ ਵੀ ਜਿਹੜੀ ਜ਼ਿਆਦਾ ਸਪਰੇਅ ਨਾ ਹੋਵੇ। ਹੁਣ ਤੁਸੀਂ ਹੁਸ਼ਿਆਰਪੁਰ ਏਰੀਏ 'ਚ ਜਾਓ, ਹਾਂਜੀ। ਉੱਥੇ ਕਈ ਜ਼ਮੀਨਾਂ ਐਸੀਆਂ ਹੋ ਗਈਆਂ ਜਿਨ੍ਹਾਂ ਨੂੰ ਕੈਂਸਰ ਕਹਿੰਦੇ ਵੀ ਕੈਂਸਰ ਹੋ ਗਿਆ।
ਹਾਂ, ਹਾਂ, ਹਾਂ।
ਉਹਨਾਂ ਜ਼ਮੀਨਾਂ ਨੂੰ।
ਹਾਂਜੀ।
ਅਸੀਂ ਇੱਕ ਵਾਰ ਜ਼ਮੀਨ ਦੇਖਣ ਗਏ, 8 ਕਿੱਲੇ ਬੜੀ ਵਧੀਆ ਰੋਡ ਤੇ, ਉਹ ਤੁਹਾਨੂੰ ਲੋਕ ਭੱਜੇ ਆ ਵੀ ਇਹ ਨਾ ਲਿਓ ਬਾਈ, ਤਾਰ ਲਾਈ ਵੀ ਹੈ, ਕੈਂਸਰ ਹੈ ਇਹਦੇ ਵਿੱਚ।
ਅੱਛਾ।
ਉਹਦਾ ਕਾਰਨ ਕਿਆ ਹੈ? ਕੈਮੀਕਲ ਚੀਜ਼ਾਂ ਖੇਤਾਂ 'ਚ ਪਾਉਣੀਆਂ। ਤਾਂ ਇਹ ਸਾਡੇ ਰਾਣਾ ਸੋਮਨਾਥ ਜੀ ਮਾਜਰੀ ਤੋਂ, ਹਾਂਜੀ। ਇਹਨਾਂ ਦਾ ਅਸੀਂ ਦੇਖਦੇ ਕਈ ਸਾਲਾਂ ਤੋਂ, ਹਾਂਜੀ। ਇਹੋ ਜਿਹੀਆਂ ਫਸਲਾਂ ਇਹ ਬੀਜਦੇ ਸੀ ਨਾ, ਪ੍ਰੋਫਿਟ ਬੜਾ ਵਧੀਆ ਹੁੰਦਾ। ਹੁਣ ਆਪਾਂ ਛੋਲਿਆਂ ਦੇ ਖੇਤ 'ਚ ਖੜ੍ਹੇ ਹੈ, ਇਹ ਅੱਧਾ ਕਿੱਲਾ ਹੈ, ਕਾਫੀ ਨਾ ਪ੍ਰੋਫਿਟ ਹੀ ਪ੍ਰੋਫਿਟ ਹੈ, ਖਰਚਾ ਕੋਈ ਨਹੀਂ। ਜਿਹੜਾ ਬੀਜ ਹੈ ਉਹਦਾ ਵੀ ਖਰਚਾ ਨਹੀਂ, ਉਹ ਵੀ ਐਗਰੀਕਲਚਰ ਇਹਨੂੰ ਫ੍ਰੀ ਦਿਆ, ਤੇ ਨਾ ਹੈ ਸਪਰੇਅ। ਇਸ ਤਰ੍ਹਾਂ ਹੀ ਇਹ ਕਣਕ ਦਾ ਕਿੱਲੇ ਵੀ ਦੋ ਤਿੰਨ ਬੀਜਦੇ ਆ, ਇੱਕ ਦੇ ਬੀਜਦੇ ਜਿਹਨਾਂ ਵੀ ਗੁੜ ਬਣਾ ਦਿੰਦੇ, ਆਪਣੀ ਘਲਾੜੀ ਹੈ ਬੜੀ ਵਧੀਆ ਲਾਈ ਵੀ, ਤੇ ਉਹ ਜਿਹੜਾ ਗੁੜ ਬਣਨਾ ਹੈ ਉਹਦੇ ਵਿੱਚ ਕੋਈ ਕੈਮੀਕਲ ਨਹੀਂ ਪੈਂਦਾ। ਤਾਂ ਇਹਨਾਂ ਕੋਲ ਇੰਨੀ ਬੁਕਿੰਗ ਹੁੰਦੀ ਹੈ ਗੁੜ ਦੀ, ਸ਼ੱਕਰ ਦੀ, ਵੀ ਉਹ ਵੀ ਬਹੁਤ ਵਧੀਆ ਵਿਕਦਾ। ਤੇ ਮੈਂ ਤਾਂ ਸਭ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਆਪਾਂ ਜਿਹੜਾ ਇਹ ਕੈਮੀਕਲ ਵਾਲੀਆਂ ਜਿਹੜੀਆਂ ਖਾਦਾਂ ਇਹਨੂੰ ਘਟਾਈਏ, ਬਿਲਕੁਲ। ਦੇਸੀ ਖਾਦ ਪਾਈਏ, ਥੋੜ੍ਹਾ ਬਹੁਤਾ ਝਾੜ ਦਾ ਫਰਕ ਪੈਂਦਾ, ਹਾਂਜੀ। ਲੇਕਿਨ ਅਸੀਂ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣੇ ਵਾਸਤੇ, ਬਿਮਾਰੀ ਤੋਂ ਰਹਿਤ ਕਰਨੇ ਵਾਸਤੇ ਇਹ ਥੋੜ੍ਹਾ ਤਿਆਗ ਸਾਨੂੰ ਕਰਨਾ ਪੈਣਾ ਸਾਰੇ ਵੀਰਾਂ।
ਸਰਪੰਚ ਸਾਹਿਬ, ਹੋਰ ਵੀ ਦੇਖਿਆ ਸੀ ਕਿ 5-5 ਕਰੋੜ ਰੁਪਈਆ, 10-10 ਕਰੋੜ ਰੁਪਈਆ, 2-2 ਕਰੋੜ ਰੁਪਈਆ ਜ਼ਮੀਨਾਂ ਦਾ ਰੇਟ ਕੰਪਨੀਆਂ ਦੇ ਰਹੀਆਂ ਨੇ, ਪਰ ਕੁਛ ਨਾ ਕੁਛ ਤਾਂ ਖਾਸੀਅਤ ਹੈ ਸਾਡੀ ਜ਼ਮੀਨਾਂ 'ਚ ਕਿ ਅਗਰ ਲੋਕ ਸਮਝ ਲੈਣ ਇਹ।
ਦੇਖੋ ਜੀ, ਇੱਕ ਗੱਲ ਮੈਂ ਕਹੂੰਗਾ, ਜਿਹੜੀ ਸਾਡੀ ਖੇਤੀ ਹੈ ਨਾ ਇਸ ਟਾਈਮ, ਜਿਹੜਾ ਸਾਡਾ ਇਹਦੇ ਪਰ ਲਾਗਤ ਆਉਂਦੀ ਹੈ, ਜਿਹੜਾ ਕਿਸਾਨ ਨੂੰ ਉਹਦਾ ਰੇਟ ਨਹੀਂ ਮਿਲਦਾ।
ਹਾਂਜੀ।
ਅਗਰ ਅਸੀਂ ਹੁਣ ਇਹ ਭਾਈ ਸਾਹਿਬ ਆਪ ਕੰਮ ਕਰਦੇ ਆ, ਦਿਹਾੜੀਦਾਰ ਤੋਂ ਬਹੁਤ ਘੱਟ ਕੰਮ ਕਰਾਉਂਦੇ ਜਿਹੜਾ ਐਮਰਜੈਂਸੀ ਵਿੱਚ।
ਹਾਂਜੀ, ਹਾਂਜੀ।
ਹੁਣ ਇਹਨਾਂ ਨੂੰ ਜਿਹੜਾ ਪ੍ਰੋਫਿਟ ਹੈ ਉਹ ਬਹੁਤ ਘੱਟ ਹੈ। ਕਾਰਨ ਕਿਆ ਹੈ? ਖੇਤੀ ਇਹਨਾਂ ਦੀ ਬੜੀ ਹੈ, ਉਹ ਥੋੜ੍ਹਾ ਥੋੜ੍ਹੀ ਬੈਠ ਕੇ ਨਾ ਕਾਫੀ ਲੱਗੀ ਜਾਂਦੀ ਵੀ ਖਾਸੀ ਆ ਗਈ।
ਹਾਂਜੀ, ਹਾਂਜੀ।
ਲੇਕਿਨ ਜੋ ਰੇਟ ਹੈ, ਅਸੀਂ ਜੇ ਲਾਈਏ ਕਣਕ ਦਾ ਰੇਟ ਚਾਹੇ 2000 ਹੈ ਚਾਹੇ 2200 ਹੈ, ਅਗਰ ਅਸੀਂ ਕੈਲਕੂਲੇਟ ਕਰੀਏ ਉਹਨੂੰ, ਤਾਂ ਸਾਨੂੰ 1800-1900 ਦਾ ਮੁੱਲ ਪੈਂਦੀ ਹੈ।
ਹਾਂ।
ਇਸ ਤਰ੍ਹਾਂ ਚਾਹੇ ਡੇਅਰੀ ਦਾ ਕੰਮ ਲੈ ਲਓ, ਦੁੱਧ ਆਪਾਂ ਵੇਚਦੇ ਆ, ਤੁਸੀਂ ਪੁਰਾਣੇ ਕਦੀ ਡੇਅਰੀ ਵਾਲੇ ਬੰਦੇ ਨੂੰ ਪੁੱਛ ਲਿਓ, ਹਮੇਸ਼ਾ ਕਰਜ਼ਾਈ ਹੋ ਕੇ ਫੇਲ ਹੋ ਕੇ ਬੰਦ ਕਰੂੰਗਾ ਉਹ।
ਬਿਲਕੁਲ।
ਉਹਦਾ ਕਾਰਨ ਹੈ ਸਾਨੂੰ ਉਹਦਾ ਰੇਟ ਨਹੀਂ ਮਿਲਦਾ। ਇਹ ਅਸੀਂ ਸਰਕਾਰ ਨੂੰ ਅਪੀਲ ਕਰੂੰਗੇ ਵੀ ਕਿਸਾਨਾਂ ਦੇ ਇਹਨਾਂ ਚੀਜ਼ਾਂ 'ਤੇ ਧਿਆਨ ਦਿਆ ਜਾਵੇ, ਤਾਂ ਕਿ ਖੁਸ਼ਹਾਲ ਖੁਸ਼ਹਾਲ ਹੋ ਜਾਵੇ, ਕਿਸਾਨ ਖੁਸ਼ਹਾਲ ਹੋ ਜਾਵੇ।
ਬਿਲਕੁਲ। ਹੱਥੀਂ ਕੰਮ ਵੀ ਲੋਕਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ।
ਬਿਲਕੁਲ ਜੀ, ਬਿਲਕੁਲ। ਮੈਂ ਕਹਾਂ ਜਿਹੜੇ ਆਪਾਂ ਬਾਹਰ ਨੂੰ ਨੱਠੇ ਭੱਜੇ ਫਿਰਦੇ ਆ, ਜੇ ਅਸੀਂ ਖੇਤ ਵਿੱਚ ਕੰਮ ਕਰੀਏ, ਇਹੋ ਜਿਹੀਆਂ ਸਬਜ਼ੀਆਂ ਲਾਈਏ, ਦੇਸੀ ਫਸਲਾਂ ਲਾਈਏ, ਬਿਲਕੁਲ। ਕੈਮੀਕਲ ਘੱਟ ਯੂਜ਼ ਕਰੀਏ, ਤਾਂ ਮੇਰਾ ਖਿਆਲ ਹੈ ਵੀ ਐਸੀ ਕੋਈ ਘਾਟੇ ਵਾਲੀ ਗੱਲ ਹੈ ਨਹੀਂ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਅਗਰ ਨੌਜਵਾਨ ਧਿਆਨ ਦੇਣ ਆਪਣੀ ਖੇਤੀ ਵੱਲ, ਟਰੈਕਟਰ ਵੱਡੇ ਟਾਇਰਾਂ ਵਾਲੇ ਛੱਡਣ, ਠੀਕ ਹੈ, ਛੋਟੇ ਟਰੈਕਟਰ ਨਾਲ ਕੰਮ ਚੱਲ ਜਾਂਦਾ ਹੈ ਬੜੇ ਟਾਇਰਾਂ ਨਾਲੋਂ। ਦੂਜੇ ਪਾਸੇ ਗੱਡੀਆਂ ਫੋਰਚੂਨਰ, ਤੇ ਨਾਲ ਦੀ ਨਾਲ ਥਾਰ ਵਰਗੀਆਂ ਗੱਡੀਆਂ ਖਰੀਦਣੀਆਂ ਚਾਹੀਦੀਆਂ ਨੇ, ਠੀਕ ਹੈ, ਇਹ ਕੋਈ ਮਾੜੀ ਗੱਲ ਨਹੀਂ, ਪਰ ਉਹਦੇ ਨਾਲ ਨਾਲ ਆਪਣੇ ਖੇਤ ਨੂੰ, ਖੇਤ ਕਿਉਂਕਿ ਮਾਂ ਹੈ, ਮਾਂ ਦੀ ਰਾਖੀ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨੂੰ ਵੇਚਣਾ ਬੜਾ ਸੌਖਾ ਹੈ, ਪਰ ਖਰੀਦਣਾ ਬੜਾ ਮੁਸ਼ਕਲ ਹੈ। ਇੱਕ ਇੱਕ ਮਰਲਾ ਫਿਰ ਮੁਸ਼ਕਲ ਹੋ ਜਾਂਦਾ। ਜਿਹੜੇ ਮੋਹਾਲੀ ਇਲਾਕੇ ਦੀ ਗੱਲ ਕਰੀਏ ਆਪਾਂ, ਅੱਜ ਕਰੋੜਾਂ ਰੁਪਈਆ ਰੇਟ ਹੋ ਚੁੱਕਾ ਜ਼ਮੀਨਾਂ ਦਾ, ਤਾਂ ਕੰਪਨੀਆਂ ਕੁਛ ਦੇਖ ਕੇ ਹੀ ਪੈਸਾ ਲਾ ਰਹੀਆਂ ਨੇ, ਇੰਨੇ ਇੰਨੇ ਕਰੋੜਾਂ ਰੁਪਈਆ। ਤਾਂ ਜਿਹੜੇ ਲੋਕ ਵੇਚ ਦਿੰਦੇ ਨੇ, ਪੈਸਾ ਨਹੀਂ ਸੰਭਾਲ ਪਾਉਂਦੇ, ਅੱਗੇ ਜ਼ਮੀਨ ਨਹੀਂ ਖਰੀਦ ਪਾਉਂਦੇ, ਤਾਂ ਫਿਰ ਉਹਨਾਂ ਸੁਸਾਇਟੀਆਂ ਦੇ ਵਿੱਚ ਹੀ ਫਿਰ ਸਿਕਿਉਰਿਟੀ ਗਾਰਡ ਲੱਗਣਾ ਪੈਂਦਾ ਹੈ। ਫਿਰ ਇੱਕ ਮਰਲਾ ਜਾਂ ਇੱਕ ਫਲੈਟ ਵੀ ਨਹੀਂ ਲਿਆ ਜਾਂਦਾ, ਕਿਉਂਕਿ 1 ਕਰੋੜ, 1 ਕਰੋੜ ਰੁਪਏ ਦਾ ਫਲੈਟ ਜਿਹੜਾ ਫਿਰ ਸੁਸਾਇਟੀ 'ਚ ਮਿਲਦਾ ਹੈ। ਇਹਨਾਂ ਜ਼ਮੀਨਾਂ ਦੇ ਵਿੱਚ ਅਗਰ ਤੁਸੀਂ ਇਸ ਤਰੀਕੇ ਦੀ ਖੇਤੀ ਸ਼ੁਰੂ ਕਰੋਗੇ ਤਾਂ ਕਿਤੇ ਨਾ ਕਿਤੇ ਕਿਸਾਨ ਖੁਸ਼ਹਾਲ ਵੀ ਹੋਵੇਗਾ। ਸਰਕਾਰਾਂ ਨੂੰ ਵੀ ਚਾਹੀਦਾ ਸਾਥ ਦੇਵੇ ਕਿਸਾਨਾਂ ਦੇ, ਕਿਉਂਕਿ ਜਿਹੜੀਆਂ ਇਹ ਫਸਲਾਂ ਨੇ, ਇਹ ਅੱਜ ਕੱਲ੍ਹ ਬੇਸਿਕ ਲੋੜ ਹੈ। ਹਰ ਬੰਦਾ ਇਹਦੇ ਘਰ ਛੋਲੇ ਬਣਦੇ ਨੇ, ਛੋਲਿਆਂ ਦੀ ਸਬਜ਼ੀ ਬਣਦੀ ਹੈ, ਤਾਂ 90 ਰੁਪਏ, 100 ਰੁਪਏ ਕਿੱਲੋ ਛੋਲੇ ਜਿਹੜੇ ਅੱਜ ਕੱਲ੍ਹ ਮਿਲਦੇ ਨੇ। ਤੇ ਮੂੰਗਫਲੀ ਦੀ ਗੱਲ ਕਰੀਏ, ਮੂੰਗਫਲੀ ਵੀ 130-40 ਰੁਪਏ ਕਿੱਲੋ, 150 ਤੱਕ, 200 ਤੱਕ ਵੀ ਜਿਹੜਾ ਮੂੰਗਫਲੀ ਦਾ ਰੇਟ ਲੋਹੜੀ ਤਿਉਹਾਰਾਂ 'ਚ ਚਲੇ ਜਾਂਦਾ ਹੈ, ਤੇ ਆਮ ਵੀ ਮੂੰਗਫਲੀ ਜਿਹੜੀ ਬਹੁਤ ਮਹਿੰਗੇ ਰੇਟ ਤੇ ਮਿਲਦੀ ਹੈ। ਤੇ ਸਰ੍ਹੋਂ ਦੀ ਗੱਲ ਕਰੀਏ ਜਾਂ ਫਿਰ ਜਿਸ ਤਰੀਕੇ ਨਾਲ ਗੰਨੇ ਦੀ ਗੱਲ ਕਰੀਏ, ਗੁੜ ਹੈ ਜਿਹੜਾ ਅੱਜ ਕੱਲ੍ਹ 70-80 ਰੁਪਏ ਕਿੱਲੋ ਹੋ ਚੁੱਕਾ ਹੈ ਗੁੜ, ਜਿਹੜਾ ਵਧੀਆ ਗੁੜ ਹੈ। ਤਾਂ ਇਹ ਚੀਜ਼ਾਂ ਜ਼ਰੂਰੀ ਨੇ, ਤਾਂ ਨਾਲ ਸਿਹਤ ਠੀਕ ਰਹੇਗੀ, ਦੂਜੇ ਪਾਸੇ ਬੰਦਾ ਜਿਹੜਾ ਕੰਮ ਕਰਨ ਦੇ ਵਿੱਚ ਰੁੱਝਿਆ ਰਹੇਗਾ, ਕੋਈ ਹੋਰ ਵੱਲ ਧਿਆਨ ਜਿਹੜਾ ਨਹੀਂ ਜਾਂਦਾ। ਦੇਖਦੇ ਹਾਂ ਜਿਸ ਤਰੀਕੇ ਨਾਲ ਇਹ ਕਿਸਾਨ ਜਿਹੜਾ ਸੋਮਨਾਥ ਜੀ ਨੇ ਇਸ ਤਰੀਕੇ ਦੀਆਂ ਫਸਲਾਂ ਬੀਜ ਕੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਹੈ, ਤਾਂ ਉਮੀਦ ਕਰਦੇ ਹਾਂ ਹੋਰ ਵੀ ਕਿਸਾਨ ਇਹਨਾਂ ਨੂੰ ਦੇਖ ਕੇ ਇਸ ਤਰੀਕੇ ਦੀ ਫਸਲ ਉਗਾਉਣਗੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।